ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ T V eighty-four ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr. Amarjit Singh ਜੀ ਰੋਜ਼ਾਨਾ ਦੀ ਤਰ੍ਹਾਂ ਸਾਡੇ ਸਟੂਡੀਓ ਵਿੱਚ ਮੌਜੂਦ ਨੇ। ਆਓ ਨਾਲ ਮਿਲ ਕੇ ਅੱਜ ਦੀਆਂ ਵਿਚਾਰ ਚਰਚਾਵਾਂ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ,
ਜੀ ਡਾਕਟਰ ਸਾਹਿਬ, ਤੁਹਾਡਾ ਨਿੱਘਾ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਪੰਦਰਾਂ ਫਰਵਰੀ ਦੋ ਹਜ਼ਾਰ ਸਤਾਰਾਂ, ਚਾਰ ਫੱਗਣ ਨਾਨਕਸ਼ਾਹੀ ਸੰਮਤ ਪੰਜ ਸੌ ਅਠਤਾਲੀ ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਸੀਂ T V eighty-four ਨੂੰ ਦੇਖ ਸਕਦੇ ਹੋ ਰੋਕੂ, ਜਾਦੂ box, Spectrum, Facebook, R C N, Bell five Canada, T V eighty-four ਦੀ ਐਪ ਰਾਹੀਂ, ਗਲੋਬਲ C P N ਦੀ ਐਪ ਰਾਹੀਂ ਆਨਲਾਈਨ ਸਟ੍ਰੀਮਿੰਗ ਤੁਸੀਂ T V eighty-four ਨੂੰ ਦੇਖ ਸਕਦੇ ਹੋ। ਜੀ ਡਾਕਟਰ ਸਾਹਿਬ, ਗੱਲ ਕਰਾਂਗੇ ਅੱਜ ਦੇ ਪਹਿਲੇ ਇਸ਼ੂ ਬਾਰੇ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਅਸੀਂ ਆਪਣੇ ਦਰਸ਼ਕਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਜਿਨ੍ਹਾਂ ਨੇ ਕੱਲ੍ਹ ਦੇ ਵੈਲੈਂਟਾਈਨ ਡੇ ਦੇ ਮੁੱਦੇ ਤੇ ਜਿਹੜੀ ਸਾਡੀ ਵਿਚਾਰ ਸੀ ਉਸ ਨੂੰ ਕਾਫੀ ਪਸੰਦ ਕੀਤਾ। ਦੂਸਰਾ, ਜਿਹੜੀ ਲਾਈਵ ਕਵਰੇਜ ਸਾਡੀ ਟੀਮ ਨੇ ਫਤਿਹਗੜ੍ਹ ਸਾਹਿਬ ਪਹੁੰਚ ਕੇ ਕੀਤੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਦਿਨ ਨਾਲ ਸੰਬੰਧਿਤ ਸਮਾਗਮ ਦੀ, ਉਸ ਨੂੰ ਕੱਲ੍ਹ ਉਸ ਦਾ ਪਹਿਲਾ ਪਾਰਟ ਜਿਹੜਾ ਹੈ ਉਹ ਤਿੰਨ ਘੰਟੇ ਨੌ ਤੋਂ ਬਾਰਾਂ ਦਿਖਾਇਆ ਗਿਆ ਸੀ, ਜਿਸ ਨੂੰ ਦੂਸਰੇ ਗੈਜਟਸ ਰਾਹੀਂ ਤਾਂ ਸਭ ਨੇ ਦੇਖਿਆ ਹੀ, ਲੇਕਿਨ ਪੰਜ ਹਜ਼ਾਰ ਤੋਂ ਜ਼ਿਆਦਾ ਜਿਹੜੇ ਵਿਊਅਰ ਨੇ ਉਹਨਾਂ ਨੇ ਫੇਸਬੁੱਕ ਦੇ ਉੱਤੇ ਦੇਖਿਆ ਔਰ ਸ਼ੇਅਰ ਵੀ ਕੀਤਾ ਬਹੁਤ ਸਾਰਿਆਂ ਨੇ।
ਜੀ।
ਔਰ ਅਸੀਂ ਇਹ ਇਨਫੋਰਮ ਕਰਨਾ ਚਾਹੁੰਦੇ ਹਾਂ ਕਿ ਉਸ ਦਾ ਦੂਸਰਾ ਹਿੱਸਾ ਜਿਹੜਾ ਹੈ ਉਹ ਅੱਜ ਨੌ ਤੋਂ ਬਾਰਾਂ ਵਾਲੇ ਸਲੋਟ 'ਚ ਦਿਖਾਇਆ ਜਾਏਗਾ।
ਜੀ।
ਕੱਲ੍ਹ ਵਾਲੇ ਹਿੱਸੇ 'ਚ ਜਿਵੇਂ ਕਸ਼ਮੀਰੀ ਲੀਡਰ, ਸਾਊਥ 'ਚੋਂ ਮੂਲ ਨਿਵਾਸੀ ਟਰਾਈਬਲਸ ਦੇ ਲੀਡਰ ਔਰ Punjab 'ਚੋਂ ਵੀ ਦਲਿਤ ਭਾਈਚਾਰੇ ਨਾਲ ਸੰਬੰਧਿਤ ਜਿਹੜੇ ਮੁਖੀ ਸਨ, ਉਹਨਾਂ ਦੀਆਂ ਤਕਰੀਰਾਂ ਬਹੁਤ ਹੀ ਜਿਹੜੀਆਂ ਨੇ ਉਹ ਨੌਲੇਜੇਬਲ ਸੀ।
ਜੀ।
ਔਰ ਇਹ ਬਹੁਤ ਚੰਗੀ ਗੱਲ ਹੈ ਕਿ ਅਲਟੀਮੇਟਲੀ ਅਸੀਂ ਇਸ ਗੱਲ ਨੂੰ ਸਮਝਣਾ ਸ਼ੁਰੂ ਕੀਤਾ ਕਿ ਜਿਹੜੀ ਸਾਡੀ ਲੜਾਈ ਬ੍ਰਾਹਮਣਵਾਦ ਨਾਲ ਹੈ ਉਹਦੇ 'ਚ ਸਿੱਖਾਂ ਨੂੰ ਲੀਡਰਸ਼ਿਪ ਪ੍ਰੋਵਾਈਡ ਕਰਨ ਦੀ ਲੋੜ ਹੈ ਔਰ ਭਾਰਤ ਦੇ ਨਕਸ਼ੇ ਦੀ ਕੈਦ ਦੇ ਵਿੱਚ ਰਹਿ ਰਹੇ ਇੱਕ ਸੌ ਸੱਤਰ ਮਿਲੀਅਨ ਤੋਂ ਜ਼ਿਆਦਾ ਮੁਸਲਮਾਨ, ਤੀਹ ਮਿਲੀਅਨ ਤੋਂ ਜ਼ਿਆਦਾ ਈਸਾਈ ਔਰ ਦੋ ਸੌ ਮਿਲੀਅਨ ਤੋਂ ਜ਼ਿਆਦਾ ਦਲਿਤ ਟਰਾਈਬਲਸ, ਇਹ ਸਾਰੇ ਹੀ ਜਿਹੜੇ ਨੇ ਇਹ ਬ੍ਰਾਹਮਣਵਾਦ ਦੇ ਉਸ ਅਣਮਨੁੱਖੀ ਵਰਤਾਰੇ ਤੋਂ ਚਾਰ ਹਜ਼ਾਰ ਸਾਲ ਤੋਂ ਸਫਰ ਕਰ ਰਹੇ ਨੇ ਔਰ ਜੇ ਅਸੀਂ ਇਹਨਾਂ ਨੂੰ ਨਾਲ ਲੈਂਦੇ ਹਾਂ, ਆਪਣੀ ਜਿਹੜੀ ਹੈ ਉਹਨਾਂ ਦੇ ਨਾਲ ਸਹਿਚਾਰ ਕਰਦੇ ਹਾਂ, ਤੇ ਫਿਰ ਕੋਈ ਵੀ ਦੁਨੀਆ ਦੀ ਤਾਕਤ ਇਸ ਦਿੱਲੀ ਸਾਮਰਾਜ ਨੂੰ ਸਥਿਰ ਨਹੀਂ ਰੱਖ ਸਕੇਗੀ ਔਰ ਇਹਦਾ ਹਾਲ ਸੋਵੀਅਤ ਯੂਨੀਅਨ, ਯੂਗੋਸਲਾਵੀਆ ਵਾਲਾ ਹੋਏਗਾ।
ਜੀ। ਜੀ।
ਸੋ ਅਸੀਂ ਸਮਝਦੇ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਧਾਈ ਦਾ ਹੱਕਦਾਰ ਹੈ ਕਿ ਉਹਨਾਂ ਨੇ ਇਹ ਆਊਟਰੀਚ ਕੀਤਾ ਔਰ ਅੱਜ ਦੇ ਸੈਗਮੈਂਟ ਦੇ ਵਿੱਚ ਵੀ ਯਾਦਗਾਰੀ ਸਪੀਚਸ ਵੀ ਹੋਣਗੀਆਂ ਆਪਣੇ ਲੀਡਰਸ ਦੀਆਂ ਔਰ ਵਿਸ਼ੇਸ਼ ਇੰਟਰਵਿਊ ਜਿਹੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਖਾਸ ਤੌਰ ਤੇ T V eighty-four ਦੀ ਟੀਮ ਨੇ ਕੀਤਾ, ਉਸ ਦਾ ਵੀ ਤੁਸੀਂ ਆਨੰਦ ਮਾਣ ਸਕੋਗੇ।
ਜੀ। ਜੀ।
ਅੱਜ ਜਿਹੜੇ ਪਹਿਲੇ ਦੋ ਸੈਗਮੈਂਟਸ ਅਸੀਂ ਦੋਨੋਂ ਹੀ ਮੇਨ ਟੌਪਿਕ ਚੁਣੇ ਨੇ, ਉਹਨਾਂ ਦਾ ਸੰਬੰਧ ਔਰ ਜਿਵੇਂ ਸਾਡੇ ਜਦੋਂ ਇਸ ਕਿਸਮ ਦਾ ਟੌਪਿਕ ਅਸੀਂ ਡਿਸਕਸ ਕਰਦੇ ਹਾਂ ਤਾਂ ਫਿਰ ਸਾਡੇ ਭਾਰਤੀ ਦੋਸਤ ਆ ਜਾਂਦੇ ਨੇ ਕਮੈਂਟ ਕਰਨ ਕਿ ਦੇਖੋ ਜੀ, ਇਹ I S I ਦਾ ਕੰਮ ਤੇ ਫਲਾਣਾ ਤੇ ਢਿਮਕਾ।
ਜੀ।
ਪਰ ਮੈਨੂੰ ਇਹ ਹੁੰਦਾ ਵੀ ਕਿਉਂਕਿ ਜਦੋਂ ਖਬਰਾਂ ਇੱਕ ਪਾਸੜ ਲੱਗ ਜਾਂਦੀਆਂ ਨੇ, ਬਹੁਤ ਸਾਰੇ ਲੋਕ ਉਹਨਾਂ ਖਬਰਾਂ ਦਾ ਪ੍ਰਭਾਵ ਉਵੇਂ ਹੀ ਕਬੂਲਦੇ ਨੇ ਜੋ ਜੀ ਖਬਰ ਬਣਾਈ ਹੁੰਦੀ ਹੈ। ਬਿਟਵੀਨ ਦਾ ਲਾਈਨਸ ਪੜ੍ਹਨ ਦੀ ਵੀ ਆਦਤ ਨਹੀਂ ਹੁੰਦੀ ਔਰ ਫੈਕਟਸ ਨੂੰ ਕ੍ਰਾਸ ਚੈੱਕ ਕਰਕੇ ਬਿਹਾਈਂਡ ਦਾ ਲਾਈਨਸ ਕੀ ਹੈ, ਇਹ ਤਾਂ ਬਹੁਤ ਰੇਅਰ ਹੈ। ਔਰ ਮੈਨੂੰ ਹੈਰਾਨੀ ਹੁੰਦੀ ਹੈ ਵੀ ਉੱਥੋਂ ਜਿਹੜੇ ਪੱਤਰਕਾਰ, ਵੱਡੀਆਂ ਵੱਡੀਆਂ ਨਿਊਜ਼ ਏਜੰਸੀਜ਼ ਦੇ ਸਟਾਫ ਰਿਪੋਰਟਰ ਜਾਂ ਬਿਊਰੋ ਚੀਫ ਵੀ ਨੇ, ਜਦੋਂ ਕੋਈ ਵੀ ਗੱਲ ਵਾਪਰਦੀ ਹੈ ਉਹਨਾਂ ਦੇ ਨਾਲ ਅਸੀਂ ਸ਼ੇਅਰ ਕਰੀਏ ਜਾਂ ਉਹਨਾਂ ਨੂੰ, ਮੈਂ ਤਾਂ ਉਹਨਾਂ ਦੀ ਗੱਲ ਕਰਦਾ ਜਿਹੜੇ ਕਿ ਸਿੱਖ ਹੋਣ ਦੇ ਨਾਤੇ ਸਿੰਪਥੀ ਵੀ ਰੱਖਦੇ ਨੇ, ਬਹੁਤ ਵਾਰ ਉਹਨਾਂ ਨੂੰ ਸਮਝ ਨਹੀਂ ਆਉਂਦੀ ਔਰ ਜਦੋਂ ਕੁਝ ਉਸ ਦਾ ਐਂਗਲ ਸਾਹਮਣੇ ਆ ਜਾਂਦਾ ਹੈ ਤਾਂ ਫਿਰ ਉਹ ਕਹਿੰਦੇ ਨੇ ਜੀ ਤੁਸੀਂ ਠੀਕ ਕਹਿੰਦੇ ਸੀ।
ਜੀ।
ਲੇਕਿਨ ਮਤਲਬ ਕੁੱਲ ਮਿਲਾ ਕੇ ਇਸ ਕਿਸਮ ਦੇ ਜਿਹੜੇ ਇੱਕ ਬਾਕਸ ਲਾਈਕ ਥਿੰਕਿੰਗ ਦੇ ਵਿੱਚ ਹੀ ਬਹੁਤ ਸਾਰੇ ਸੋਚਦੇ ਨੇ। ਹੁਣ ਇੱਕ ਖਬਰ ਜਿਹੜੀ ਕਿ ਪਿਛਲੇ ਦਿਨਾਂ 'ਚ ਸਾਰੇ ਹੀ ਭਾਰਤੀ ਮੀਡੀਆ ਨੇ ਬੜੀ ਫਲੈਸ਼ ਕੀਤੀ ਮੱਧ ਪ੍ਰਦੇਸ਼ ਦੇ ਹਵਾਲੇ ਨਾਲ ਕਿ ਜੀ ਉੱਥੋਂ ਮੱਧ ਪ੍ਰਦੇਸ਼ ਦੇ ਵਿੱਚ ਜਿਹੜਾ ਇਹਨਾਂ ਦਾ ਐਂਟਾਈ ਟੈਰਰਿਜ਼ਮ ਸਕੁਆਡ ਹੈ, ਉਹਨਾਂ ਨੇ ਇੱਕ ਵੱਡੀ ਰਿੰਗ, ਜਿਹੜੀ ਸਪਾਈ ਰਿੰਗ ਬਸਟ ਕੀਤੀ ਹੈ, ਗਿਆਰਾਂ ਬੰਦੇ ਅਰੈਸਟ ਕਰ ਲਏ ਨੇ ਔਰ ਉਹਨਾਂ ਦੇ ਕੋਲੋਂ ਇੰਨੇ ਸੌ ਸਿਮਸ ਮਿਲੀਆਂ ਔਰ ਉਹ ਅਫਗਾਨਿਸਤਾਨ, ਪਾਕਿਸਤਾਨ ਉਸ ਵਾਇਆ ਰਾਹੀਂ ਨਵਾਂ ਉਹਨਾਂ ਨੇ ਪੂਰਾ ਇੱਕ ਨੈਟਵਰਕ ਬਣਾਇਆ ਹੋਇਆ ਸੀ।
ਜੀ। ਜੀ।
ਔਰ ਉਹਦੇ 'ਚ ਜਿਹੜਾ ਜਦੋਂ ਇਹ ਗੱਲ ਸਾਹਮਣੇ ਆਈ ਕਿ ਉਹਦੇ 'ਚ ਬੀਜੇਪੀ ਲੀਡਰਾਂ ਦਾ ਰਿਸ਼ਤੇਦਾਰ ਵੀ ਹੈ, ਬੀਜੇਪੀ ਦਾ ਜਿਹੜਾ I T cell ਹੈ ਉਸ ਨਾਲ ਸੰਬੰਧਿਤ ਬੰਦਾ ਵੀ ਹੈ, ਫਿਰ ਇਹ ਵੀ ਗੱਲ ਸਾਹਮਣੇ ਆਈ ਕਿ ਵੀ ਗੱਲ ਸਿਰਫ ਉਹਨਾਂ ਦੇ ਉਹਨਾਂ ਚੋਂ ਇੱਕ ਜਿਹੜਾ ਉਹ ਵਿਸ਼ਵ ਹਿੰਦੂ ਪਰਿਸ਼ਦ ਨਾਲ ਸੰਬੰਧਿਤ ਵੀ ਹੈ। ਸੋ ਕਾਂਗਰਸ ਨੇ ਬੀਜੇਪੀ ਦੀ ਜਿਹੜੀ ਇਹ ਸਾਰਾ ਮੱਧ ਪ੍ਰਦੇਸ਼ 'ਚ ਇਹ ਸ਼ਮੂਲੀਅਤ ਹੈ, ਇਹਨੂੰ ਉਹਨਾਂ ਨੇ ਤਾਂ ਪੋਲੀਟੀਕਲ ਐਂਗਲ ਤੋਂ ਹੀ ਕਿਹਾ ਕਿ ਜੀ ਇਹ I S I ਨਾਲ ਰਲੇ ਹੋਏ ਨੇ।
ਜੀ।
ਔਰ ਫਿਰ ਇਹ ਵੀ ਆ ਗਿਆ ਕਿ ਵੀ ਇਹ ਹੋ ਸਕਦਾ ਹੈ ਕਿ ਜਿਹੜਾ ਸਾਰਾ ਉੜੀ ਔਰ ਪਠਾਨਕੋਟ ਅਟੈਕ ਹੈ, ਇਸ ਰਿੰਗ ਨੇ ਕੀਤਾ ਹੋਇਆ। ਹੁਣ ਇਹਦੇ 'ਚ ਬਿਹਾਈਂਡ ਦਾ ਲਾਈਨਸ ਕੀ ਹੈ, ਉਹਦੀ ਗੱਲ ਮੈਂ ਬਾਅਦ 'ਚ ਕਰਾਂਗਾ ਕਿ ਵੀ ਮੈਂ ਇਸ ਸਾਰੇ ਨੂੰ ਦੇਖਦੇ ਹਾਂ ਮੈਂ ਕੀ ਸਮੈਲ ਕੀਤਾ ਵੀ ਇਹਦੇ ਪਿੱਛੇ ਕੀ ਹੈ।
ਜੀ।
ਲੇਕਿਨ ਮੈਨੂੰ ਇਹ ਜ਼ਰੂਰ ਲੱਗਿਆ ਕਿ ਵੀ ਇਹ ਜਿਹੜਾ ਐਂਟਾਈ ਟੈਰਰਿਜ਼ਮ ਸਕੁਐਡ ਦਾ ਹੈੱਡ ਹੈ ਸੰਜੀਵ ਸ਼ਾਮੀ, ਇਹਦਾ ਹਸ਼ਰ ਵੀ ਹੇਮੰਤ ਕਾਰਕਰੇ ਵਾਲਾ ਹੋਏਗਾ। ਔਰ ਉਹਦਾ ਵੀ ਮੈਂ ਜ਼ਿਕਰ ਕਰਦਾ ਕਿ ਵੀ ਕਿਵੇਂ ਇਸ ਸਾਰੇ ਐਂਗ ਇਹ ਨੇ ਇਹ ਨਹੀਂ ਹੈ ਕਿ ਵੀ ਉੱਥੇ ਕੋਈ ਇਮਾਨਦਾਰ ਨਹੀਂ ਹੁੰਦਾ। ਕਈ ਵਾਰ ਕੁਝ ਜਿਹੜੇ ਆਫੀਸਰਸ ਕਿਸੇ ਵੀ ਮਹਿਕਮੇ 'ਚ ਬੈਠਦੇ ਨੇ, ਉਹ ਨੈਸ਼ਨਲਿਸਟ ਹੁੰਦੇ ਨੇ, ਦੇਸ਼ ਭਗਤ ਹੁੰਦੇ ਨੇ, ਔਰ ਉਹ ਸਮਝਦੇ ਨੇ ਕਿ ਵੀ ਉਹ ਆਪਣੀ ਡਿਊਟੀ ਕਰ ਰਹੇ ਨੇ ਸੱਚ ਨੂੰ ਬਾਹਰ ਲਿਆਉਣਾ।
ਜੀ।
ਹੁਣ ਇਸ ਕਿਸਮ ਦੀ ਓਨੈਸਟੀ ਜਿਹੜਾ ਹੇਮੰਤ ਕਾਰਕਰੇ, ਜਿਹੜਾ ਐਂਟਾਈ ਟੈਰਰਿਜ਼ਮ ਸਕੁਆਡ ਦਾ ਮੁਖੀ ਸੀ, ਉਹਨੇ ਲਿਆਂਦੀ, ਜਦੋਂ ਕਿ ਉਹਨੇ ਮੁੰਬਈ ਦੇ ਵਿੱਚ ਇਹ ਦੇਖਿਆ ਕਿ ਮਾਲੇਗਾਂਵ ਬੰਬ ਬਲਾਸਟ ਸੀ, ਫਿਰ ਸਮਝੌਤਾ ਐਕਸਪ੍ਰੈਸ ਦੇ ਵਿੱਚ ਹੋਈ, ਜਿਹਦੇ ਵਿੱਚ ਕਿੰਨੇ ਪਾਕਿਸਤਾਨੀ ਸ਼ਹਿਰੀ ਮਾਰੇ ਗਏ ਸੀ। ਔਰ ਜਿਉਂ-ਜਿਉਂ ਕਰਦੇ ਆ ਉਹਨੇ ਉਹਨੂੰ ਸਮੈਲ ਕੀਤਾ ਕੀ ਹੈ, ਉਹਨੇ ਹੱਥ ਪਾ ਲਿਆ ਕਰਨਲ ਪ੍ਰੋਹਤ ਨੂੰ, ਜਿਹੜਾ ਸਰਵਿੰਗ ਜਿਹੜਾ ਉਹਨਾਂ ਦਾ ਇੰਟੈਲੀਜੈਂਸ ਕਰਨਲ ਸੀ ਆਰਮੀ ਦਾ, ਸਾਧਵੀ ਪ੍ਰਗਿਆ ਤੱਕ ਨੂੰ ਉਹਨੇ ਫੜ ਲਿਆ।
ਜੀ।
ਫਿਰ ਉਹਨੇ ਦੇਖਿਆ ਕਿ ਵੀ ਇਹ ਜਿੰਨੇ ਐਕਸ਼ਨ ਮਾਲੇਗਾਂਵ, ਹੈਦਰਾਬਾਦ ਬੰਬ ਬਲਾਸਟ, ਅਜਮੇਰ ਸ਼ਰੀਫ, ਸਮਝੌਤਾ ਐਕਸਪ੍ਰੈਸ, ਇਹ ਤਾਂ ਸਾਰੇ ਹੀ ਜਿਹੜੇ ਨੇ ਉਹ ਹਿੰਦੂਤਵੀ ਆਰਐਸਐਸ ਔਰ ਉਹਨਾਂ ਦਾ ਅਭਿਨਵ ਭਾਰਤ ਨਾਂ ਦਾ ਜਿਹੜਾ ਇੱਕ ਉਹਨਾਂ ਨੇ ਟੈਰਰਿਜ਼ਮ ਸੈੱਲ ਖੜਾ ਕੀਤਾ ਹੋਇਆ ਹਿੰਦੂ ਹਿੰਦੂ ਹਿੰਦੂਤਵੀਆਂ ਨੇ, ਇਹ ਤਾਂ ਉਹਨਾਂ ਦਾ ਕਾਰ ਹੈ।
ਜੀ।
ਔਰ ਉਹਨੇ ਮਤਲਬ ਔਰ ਜਦੋਂ ਇਹ ਸਾਹਮਣੇ ਆਇਆ, ਉਹਦੇ ਚ ਇਹ ਤਾਂ ਬਹੁਤ ਕੁਝ ਅਨਰੇਵਲ ਹੋਣਾ ਸੀ ਵੀ ਕਿਹੜੇ ਕਿਹੜੇ ਐਕਸ਼ਨ ਇਹਨਾਂ ਨੇ ਸਾਰੇ ਪੀਰੀਅਡ 'ਚ ਕੀਤੇ ਨੇ। ਔਰ ਉਦੋਂ ਹੀ ਅਸੀਂ ਦੇਖਦੇ ਹਾਂ ਕਿ ਕਿਵੇਂ ਮੁੰਬਈ ਦਾ ਜਿਹੜਾ ਉਹ ਦਹਿਸ਼ਤਗਰਦ ਹਮਲੇ ਦੇ ਹਵਾਲੇ ਦੇ ਨਾਲ ਉਹਨਾਂ ਨੇ ਹੇਮੰਤ ਕਾਰਕਰੇ ਨੂੰ, ਜਿਹੜਾ ਉਹ ਬੜਾ ਇਮਾਨਦਾਰ ਬੰਦਾ ਸੀ, ਉਹਨੂੰ ਉਹਨਾਂ ਨੇ ਮਾਰਤਾ ਔਰ ਉਹਨੂੰ ਦਹਿਸ਼ਤਗਰਦਾਂ ਦੇ ਖਾਤੇ 'ਚ ਪਾਤਾ।
ਜੀ।
ਹਾਲਾਂ ਬਾਅਦ 'ਚ ਆਇਆ ਵੀ ਜਿਸ ਦਿਸ਼ਾ 'ਚ ਉਹਨੂੰ ਸੱਦਿਆ ਉਹ ਗਿਆ, ਉਹਦੇ ਨਾਲ ਉਧਰ ਤਾਂ ਕੋਈ ਹੈ ਹੀ ਨਹੀਂ ਸੀ। ਉਹਦੀ ਵਾਈਫ ਨੇ ਵੀ ਬਾਅਦ 'ਚ ਉਹਦੀ ਮੌਤ ਤੋਂ ਸ਼ੱਕ ਜ਼ਾਹਰ ਕੀਤਾ ਕਿ ਵੀ ਇਹ ਸਸਪੀਸ਼ੀਅਸ ਸਰਕਮਸਟੈਂਸਸ ਨੇ, ਲੇਕਿਨ ਉਹ ਵੀ ਮਰ ਗਈ ਬਾਅਦ 'ਚ, ਕੈਂਸਰ ਕਿਹਾ ਜਾਂ ਕਿਵੇਂ ਉਹਨਾਂ ਨੂੰ ਵੀ ਮਾਰ ਦਿੱਤਾ।
ਜੀ।
ਸੋ ਬਹੁਤ ਵਾਰ ਉਹਦੇ ਨਾਲ ਕੀ ਹੋਇਆ, ਹੁਣ ਸਾਧਵੀ ਪ੍ਰਗਿਆ ਵੀ ਬਾਹਰ ਆ ਗਈ, ਕਰਨਲ ਪ੍ਰੋਹਤ ਦੀ ਕਦੇ ਕਹਾਣੀ ਸਾਹਮਣੇ ਨਹੀਂ ਆਈ। ਔਰ ਇਹ ਉਹਨਾਂ ਨੇ ਹੁਣ ਜਦੋਂ ਮੋਦੀ ਦੀ ਗਵਰਨਮੈਂਟ ਬਣੀ, ਉਹਨਾਂ ਨੇ ਸਾਰਾ ਉਹਨੂੰ ਬੈਕ ਗੇਅਰ ਲਾ ਕੇ ਕਿਹਾ ਜੀ ਮਾਲਾਫਾਈਡ ਇੰਟੈਂਸ਼ਨ, ਇਹ ਤਾਂ ਫਸਾਉਣਾ ਚਾਹੁੰਦੇ ਸੀ।
ਜੀ।
ਲੇਕਿਨ ਤੁਸੀਂ ਉਸ ਪੀਰੀਅਡ 'ਚ ਦੇਖੋ ਜਦੋਂ ਕਰਨਲ ਪ੍ਰੋਹਤ ਔਰ ਸਾਧਵੀ ਪ੍ਰਗਿਆ ਦਾ ਇਹ ਸਾਰਾ ਚਿੱਠਾ ਬਾਹਰ ਆਇਆ ਕਿ ਸਰਵਿੰਗ ਕਰਨਲ, ਫਿਰ ਇਹ ਗੱਲ ਸਾਹਮਣੇ ਆਈ। ਇਨ ਦਾ ਮੀਨ ਟਾਈਮ ਅਸੀਂ ਦੇਖਦੇ ਹਾਂ ਵੀ ਜਦੋਂ ਇਹ ਕਿਤਾਬ ਬਾਹਰ ਆਈ ਮਿਸਟਰ ਮੁਸ਼ਰਫ, ਜਿਹੜਾ ਖੁਦ ਆਈ ਜੀ ਰਿਹਾ ਮਹਾਰਾਸ਼ਟਰ ਦਾ, ਹੂ ਕਿਲਡ ਕਾਰਕਰੇ, ਔਰ ਅੱਜ ਵੀ ਜਦੋਂ ਤੁਸੀਂ ਉਹ ਕਿਤਾਬ ਦੇਖਦੇ ਹੋ ਹੂ ਕਿਲਡ ਕਾਰਕਰੇ, ਤਾਂ ਇੱਕ ਵਾਰੀ ਕੰਬਣੀ ਛੱਡਣ ਵਾਲੀ ਗੱਲ ਹੁੰਦੀ ਹੈ ਕਿ ਇੰਟੈਲੀਜੈਂਸ ਬਿਊਰੋ ਹੋਏ ਹਿੰਦੁਸਤਾਨ ਦਾ, ਰਾ ਹੋਏ, ਇਹਨਾਂ ਦੀਆਂ ਦੂਸਰੀਆਂ, ਉਹਨਾਂ ਨੂੰ ਤਾਂ ਰਨ ਹੀ ਜਿਹੜਾ ਹਿੰਦੂਤਵੀ ਕਰਦੇ ਨੇ ਕਿ ਕਿਵੇਂ ਇਹ ਨੈਟਵਰਕ ਪਹਿਲੇ ਦਿਨ ਤੋਂ ਹੀ ਹਿੰਦੂਤਵੀਆਂ ਦਾ।
ਜੀ।
ਸੋ ਹੇਮੰਤ ਕਾਰਕਰੇ ਦੇ ਨਾਲ ਉਹ ਸਟੋਰੀ ਜਿਹੜੀ ਕਿ ਦੁਨੀਆ ਦੇ ਸਾਹਮਣੇ ਅੱਗੋਂ ਆ ਸਕਦੀ ਸੀ ਕਿ ਕਿਵੇਂ ਇਹ ਸਾਰੀ ਦਹਿਸ਼ਤਗਰਦੀ ਜਿਹੜੀ ਪਾਕਿਸਤਾਨ ਦੇ ਖਾਤੇ ਚ, ਆਈਐਸਆਈ ਦੇ, ਕਿਸੇ ਹੋਰ ਦੇ ਖਾਤੇ 'ਚ ਪਾਈ ਜਾਂਦੀ ਹੈ, ਉਹਨੂੰ ਜਿਹੜਾ ਮਾਸਟਰਮਾਈਂਡ ਹੀ ਆਰਐਸਐਸ ਕਰਦਾ ਔਰ ਸਰਵਿੰਗ ਕਰਨਲ ਜਿਹੜੇ ਨੇ ਉਹ ਇਹਨਾਂ ਦੀ। ਹੁਣ ਐਵੇਂ ਨਹੀਂ ਕਿ ਇਹਨਾਂ ਦੇ ਅੱਧਿਓਂ ਜ਼ਿਆਦਾ ਜਿਹੜੇ ਜਨਰਲ ਨੇ, ਛੇ ਘੱਟੋ ਘੱਟ ਹੋਣਗੇ ਫੁੱਲ ਫਲੈਜ ਜਨਰਲ ਜਿਹੜੇ ਆਰਐਸਐਸ ਦੇ ਆਰਮੀ ਵਿੰਗ ਦੇ ਮੈਂਬਰ ਨੇ।
ਜੀ।
ਉਹਨਾਂ ਚੋਂ ਕਈ ਜਾ ਕੇ ਲੈਕਚਰ ਕਰਦੇ ਨੇ। ਉਹ ਸਡਨਲੀ ਤਾਂ ਨਹੀਂ ਹੈ ਨਾ ਫੌਜ ਚੋਂ ਆ ਕੇ ਉਹ ਚਲੇ ਗਏ। ਇਹਦਾ ਮਤਲਬ ਇਹ ਹੈ ਵੀ ਬਣਨ ਤੋਂ ਪਹਿਲਾਂ ਹੀ ਉਹ ਆਰਐਸਐਸ ਦੇ ਨਾਲ ਜੁੜੇ ਹੋਏ ਸੀ ਔਰ ਉਹਨਾਂ ਦੀ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੂੰ ਐਜ਼ ਏ ਐਡਵਾਈਜ਼ਰ ਰੱਖਦੇ ਨੇ।
ਜੀ।
ਹੁਣ ਇਹ ਜਿਹੜੀ ਸਟੋਰੀ ਹੈ, ਇਹਦੇ 'ਚ ਇਹਨਾਂ ਦਾ ਬਿਲਕੁਲ ਜਿਹੜੀ ਇਹ ਹੈ ਕਿ ਵੀ ਐਂਟਾਈ ਟੈਰਰਿਜ਼ਮ ਸਕੁਆਡ ਦਾ ਮੁਖੀ ਹੈ ਸੰਜੀਵ ਸ਼ਾਮੀ। ਉਹਨੇ ਮੱਧ ਪ੍ਰਦੇਸ਼ ਦੇ ਵਿੱਚ ਜਿਹੜਾ ਹੈ ਉਹ ਇੱਕ ਰੈਕਟ ਬਸਟ ਕੀਤਾ ਇਸ ਕਹਾਣੀ ਦੇ ਮੁਤਾਬਕ ਔਰ ਉਹਦੇ 'ਚ ਇਹ ਹੈ ਕਿ ਵੀ the bogus telephone exchange which was used for parallel communication between the arrested men and their handlers in Pakistan was the medium to transfer information in Indian military to across the border, ਕਿ ਜੀ ਇਹ ਸਾਰਾ ਸਪਾਈਂਗ ਰਿੰਗ ਇੰਡੀਅਨ ਮਿਲਟਰੀ ਦੇ ਕਰ ਰਹੇ ਸੀ ਔਰ ਇਹ ਹੈਂਡਲਰਸ ਜਿਹੜੇ ਸੀ ਦੂਜੇ ਪਾਸੇ ਦੇ ਰਹੇ ਸੀ।
ਜੀ।
Police is said to have recovered more than three hundred A T M cards and fake documents that were used to obtain SIM cards for running illegal telephone exchange. ਕਿ ਤਿੰਨ ਸੌ ਦੇ ਕਰੀਬ A T M cards ਮਿਲੇ ਨੇ। The gateway and SIM box that was being used for running the illegal telephone exchanges. This is not the first time an illegal telephone exchange used for spying has been busted. Last month, the U P anti-terrorism squad has had busted a similar facility in West Delhi's Uttam Nagar. So ਇੱਕ ਹੋਰ ਇਸ ਕਿਸਮ ਦੀ ਗੱਲ ਯੂਪੀ ਨਾਲ ਸੰਬੰਧਿਤ ਵੀ ਸਾਹਮਣੇ ਆਈ। There were also reports of similar operations in part of U P, including Lucknow. ਹੁਣ according to reports, the anti-terrorist squad is looking the possibility of the exchange being used by Pakistani handlers to plan the Uri and Pathankot terror attacks. ਇਹ ਮੈਂ ਐਕਸਪਲੇਨ ਕਰ ਦਿੱਤਾ।
ਜੀ।
ਅ, ਫਿਰ ਉਹਨਾਂ ਨੇ ਕਿਹਾ ਕਿ ਜੀ ਇਹ ਸਾਰੇ ਪੀਰੀਅਡ 'ਚ ਦੋ ਬੰਦੇ ਜਿਹੜੇ ਨੇ ਜੰਮੂ ਤੋਂ ਫੜੇ, ਇੰਨੇ ਜਿਹੜੇ ਨੇ ਪੰਜ ਗਵਾਲੀਅਰ ਤੋਂ ਫੜੇ, ਤਿੰਨ ਭੋਪਾਲ ਤੋਂ ਫੜੇ, ਦੋ ਜਬਲਪੁਰ ਤੋਂ ਫੜੇ, ਇੱਕ ਸਤਨਾ ਤੋਂ ਅਰੈਸਟ ਕੀਤਾ ਹੈ, ਸੰਜੀਵ ਸ਼ਾਮੀ ਨੇ ਕਿਹਾ। ਹੁਣ ਇਹ ਗਿਆਰਾਂ ਬੰਦੇ ਫੜ ਲਏ, ਹੁਣ ਇਹ ਕੌਣ ਨੇ ਬੰਦੇ? ਇੱਕ ਖਬਰ ਜਿਹੜੀ different, B J P leaders kin among eleven arrested for running Pakistan's I S I spy ring in Madhya Pradesh. ਹੁਣ ਮੈਂ ਇਸ ਨੂੰ ਖਬਰ, the arrest of eleven men by the Madhya Pradesh anti-terrorism squad on Friday is turning out to be a political blame game in the state. ਇਹ ਜਿਹੜੇ ਫੜੇ ਨੇ ਉਹ political blame game ਬਣ ਰਹੀ ਹੈ।
ਜੀ।
ਹੁਣ ਇਹ ਕਾਂਗਰਸ ਨੇ ਚਾਰਜ ਲਾਇਆ। This after the opposition party in Madhya Pradesh, the Congress claimed that one of the arrested men, Dhruv Saxena, who is said to be working with B J P's I T cell. ਹੁਣ ਬੀਜੇਪੀ ਨੇ, ਆਰਐਸਐਸ ਨੇ ਪੂਰੇ ਜਿਹੜੀ ਜਿਹੜੀ ਇਨਫੋਰਮੇਸ਼ਨ ਟੈਕਨੋਲੋਜੀ ਹੈ, IT sector ਦੇ ਵਿੱਚ ਪੂਰਾ ਆਪਣਾ ਇਹਨਾਂ ਨੇ ਜਾਲ ਵਿਛਾਇਆ ਹੋਇਆ, ਔਰ ਇੱਕ ਜਿਹੜਾ ਇਹਨਾਂ ਦਾ ਬੰਦਾ ਜਿਹੜਾ ਧਰੁਵ ਸਕਸੈਨਾ ਹੈ, ਉਹ ਬੀਜੇਪੀ ਦਾ IT cell handle ਕਰ ਰਿਹਾ ਸੀ।
ਜੀ।
Though the party has distanced itself from Saxena, images of him attending an event with Shivraj Singh Chauhan uh, has since gone viral. ਕਿ ਵੀ ਚਾਰ ਚੁਫੇਰੇ ਉਹ ਇਮੇਜ ਹੈ ਕਿ ਜਿਹੜਾ ਉਹ ਫੜਿਆ ਹੈ, ਉਹ ਤਾਂ ਮੱਧ ਪ੍ਰਦੇਸ਼ ਦਾ ਬੀਜੇਪੀ ਦਾ ਜਿਹੜਾ ਚੀਫ ਮਿਨਿਸਟਰ ਉਹਦੇ ਨਾਲ ਫੰਕਸ਼ਨਸ ਅਟੈਂਡ ਕਰ ਰਿਹਾ ਔਰ ਉਹਨਾਂ ਦੇ IT cell the incharge ਹੈ। B J P's trouble doesn't end there. Another arrested man, Jatinder Singh, kin of his sitting B J P corporators, the Congress alleged that he is also closely associated with Union Minister Narendra Tomar and M P Minister Maya Singh. ਹੁਣ ਇੱਕ ਮਿਨਿਸਟਰ ਕੈਬਨਿਟ ਸੈਂਟਰ ਦੇ ਵਿੱਚ, ਇੱਕ ਮੱਧ ਪ੍ਰਦੇਸ਼, ਔਰ ਜਿਹੜਾ ਬੰਦਾ ਫੜਿਆ ਜਤਿੰਦਰ ਸਿੰਘ, ਉਹ ਉਹਨਾਂ ਦਾ। ਸੋ ਇਹਨਾਂ ਚੋਂ ਦੋ ਮੇਜਰ, ਇੱਕ IT cell the incharge, ਇੱਕ ਜਿਹੜਾ ਮੇਜਰ ਬੀਜੇਪੀ ਦੇ ਜਿਹੜੇ ਮਿਨਿਸਟਰਸ ਨੇ ਉਹਨਾਂ ਦਾ ਬੰਦਾ।
ਜੀ।
ਹੁਣ while the party official denies any links between the arrested man and the party, a B J P leader in the coalition of on the condition in the condition of anonymity told India Today that they are concerned about the I S I's possible infiltration into its ranks. ਹੁਣ ਦੋ ਵੱਡੇ ਮੇਜਰ ਇਹ ਲੀਡਰ ਨੇ ਇਸ ਸਾਰੀ ਗੈਂਗ ਦੇ, ਜਿਹਨੂੰ ਆਈਐਸਆਈ ਨਾਲ ਜੋੜਿਆ, ਹੁਣ ਉੜੀ ਜਾਂ ਪਠਾਨਕੋਟ ਨਾਲ ਜੋੜਨਗੇ।
ਜੀ।
ਔਰ ਉਹ ਕਹਿ ਰਹੇ ਨੇ ਜੀ ਦੇਖੋ, ਇਹ ਸਾਡੇ ਚ ਇਨਫਿਲਟ੍ਰੇਟ ਕਰ ਗਏ, ਬੀਜੇਪੀ ਚ ਵੀ ਇਨਫਿਲਟ੍ਰੇਟ ਕਰ ਲਿਆ ਆਈਐਸਆਈ ਨੇ। Denying association with those arrested in public is one thing, but the real problem can be gauged from the fact that one of them was holding a post in party's I T cell and he has access to so much data and information. ਹੁਣ ਬੀਜੇਪੀ ਲੀਡਰ ਅਣਜਾਣ ਬਣ ਕੇ ਕਹਿੰਦਾ ਜੀ ਮੈਨੂੰ ਕੋਟ ਨਾ ਕਰਨਾ, ਭਾਵੇਂ ਅਸੀਂ ਕਿਹਾ ਹੈ ਸਾਡਾ ਹੁਣ ਕੋਈ ਸਬੰਧ ਨਹੀਂ, ਪਰ ਇਹਦਾ ਤਾਂ ਮਤਲਬ ਇਹ ਹੈ ਕਿ ਵੀ ਇਹ ਇਹ ਤਾਂ ਸਾਡੇ ਚ ਸਾਡਾ ਬੰਦਾ ਹੈ I T cell.
ਜੀ।
The anti-terrorist squad has busted an international call racket used by I S I agents to spy on India's military operations. ਕਿ ਉਹਨਾਂ ਨੇ ਕਿਹਾ ਜੀ ਇਹ ਜਿਹੜਾ ਸਾਰਾ ਸੈੱਲ ਸੀ, ਇਹ india ਦੇ ਮਿਲਟਰੀ ਆਪਰੇਸ਼ਨਸ ਨੂੰ ਜਿਹੜਾ ਉਹ ਅਹ, ਜਿਹੜਾ ਉਸ ਦੇ ਉੱਤੇ ਜਸੂਸੀ ਕਰ ਰਿਹਾ ਸੀ। The spy ring facilitated calls from and to Afghanistan, Pakistan, Bangladesh, Nepal, bypassing legal channels. ਕਿ ਇਹਨਾਂ ਦਾ ਜਿਹੜਾ ਚੈਨਲ ਸੀ, ਕਿਉਂਕਿ ਹੁਣ ਸਾਰੇ ਅੱਜਕੱਲ ਇੰਟੈਲੀਜੈਂਸ ਮੋਨੀਟਰਿੰਗ ਹੀ ਥਰੂ ਫੋਨ ਲਾਈਨਸ ਹੁੰਦੀ ਹੈ, ਵੀ ਇਹਨਾਂ ਨੇ ਆਪਣੀ ਐਕਸਚੇਂਜ ਬਣਾਈ ਹੋਈ ਸੀ ਔਰ ਉਹਨੂੰ ਬਾਈਪਾਸ ਕਰਕੇ ਕਰ ਰਹੇ ਸੀ।
ਜੀ।
At least forty SIM boxes, Chinese made gadget that hold multiple SIM card, and three thousand SIM cards have been seized from the suspects. ਹੁਣ ਤਿੰਨ ਹਜ਼ਾਰ ਹੋ ਗਏ SIM card, ਪਹਿਲਾਂ ਤਿੰਨ ਸੌ ਕਹਿੰਦੇ ਸੀ, ਤੇ ਚਾਲੀ SIM boxes ਜਿਹੜੇ ਨੇ, SIM boxes.
ਹੁਣ ਜਿਹੜਾ ਸੰਜੀਵ ਸ਼ਾਮੀ ਹੈ ਇਹਨਾਂ ਦਾ head who led the operation said the more people, including those working with telecom majors, are on the radar and would be behind bars. They were running a parallel telecom exchange, enabling cross-border handlers posing as senior army officers to call up military personnel posted in Jammu and Kashmir and dig out details of operations, deployment, installations. ਉਹਨੂੰ ਕਿਹਾ ਜੀ ਇਹ ਦੂਜੇ ਪਾਸੇ ਬੈਠੇ ਸੀ, ਉਹ ਆਰਮੀ ਆਫੀਸਰ ਬਣ ਕੇ ਜਿਹੜੀ ਜੰਮੂ ਕਸ਼ਮੀਰ 'ਚ ਨੇ ਉਹਨਾਂ ਨੂੰ ਕਾਲ ਕਰਦੇ ਸੀ ਔਰ ਉਹਨਾਂ ਤੋਂ ਕਿੱਥੇ ਉਹਦੀ ਕੀ ਪੋਸਟਿੰਗ ਹੈ ਉਹਦੀਆਂ ਡਿਟੇਲਸ ਲੈਂਦੇ ਸੀ।
ਜੀ।
ਔਰ ਉਹਨਾਂ ਨੇ ਕਿਹਾ ਕਿ ਜੀ ਇਹ ਸਾਰਾ ਜਿਹੜਾ ਪਾਰਟ ਹੈ, ਹੁਣ ਇਹ ਵੀ ਸਾਹਮਣੇ ਆਇਆ। Meanwhile, it is also reported that Singh is associated with Vishwa Hindu Parishad. According to News eighteen, anti-terrorism squad officials have recovered Vishwa Hindu Parishad posters featuring Singh. One of those arrested is the kin of a B J P leader, while another accused is said to be a member of B J P's I T cell. ਹੁਣ ਇਸ ਕਹਾਣੀ ਨੂੰ ਆਮ ਨੇ ਤਾਂ ਪੜ੍ਹ ਲਿਆ, ਉਹਨਾਂ ਕਿਹਾ ਅੱਛਾ ਜੀ, ਉਹਨਾਂ ਕਿਹਾ ਜੀ ਅੱਛਾ ਪੈਸੇ ਕਰਕੇ ਵੜ ਗਿਆ ਹੋਣਾ, ਇੱਕ I T cell ਦਾ, ਇੱਕ ਵਿਸ਼ਵ ਹਿੰਦੂ ਪਰਿਸ਼ਦ ਦਾ, ਇੰਨੀ ਵੱਡੀ ਐਕਸਚੇਂਜ ਰਨ ਕਰ ਰਹੇ ਨੇ ਬਾਈਪਾਸ ਕਰਕੇ। ਹੁਣ ਹੋ ਕੀ ਰਿਹਾ ਹੈ ਕਿ ਵੀ ਇਹ ਜਿਹੜੇ ਅਸੀਂ ਪਹਿਲਾਂ ਹੀ ਕਹਿੰਦੇ ਰਹੇ ਹਾਂ ਕਿ ਉੜੀ ਔਰ ਪਠਾਨਕੋਟ ਇਹ ਇਹਨਾਂ ਦੀ ਦਾ ਆਪਣਾ ਕੰਮ ਹੈ, ਪਠਾਨਕੋਟ ਵਾਲਾ ਦੀਨਾ ਨਗਰ ਵੀ, ਕਿ ਵੀ ਅਦਰਵਾਈਜ਼ ਬਾਰਡਰ ਤੁਸੀਂ ਸੀਲ ਕੀਤਾ ਹੈ, ਕਰੰਟ ਛੱਡਿਆ, ਕੋਈ ਪਰਿੰਦਾ ਕੋਈ ਚਰਿੰਦਾ ਆ ਨਹੀਂ ਸਕਦਾ, ਕਿਵੇਂ ਪਹੁੰਚ ਗਏ ਜੀ, ਇੰਨਾ ਤੁਰ ਕੇ ਆ ਗਏ, ਫਿਰ ਉਹ ਥਾਣੇ 'ਚ ਵੜ ਗਏ, ਫਿਰ ਉਹ ਦੂਜਾ ਹੋ ਗਿਆ, ਉਹ ਐਸਪੀ ਜਿਹੜਾ ਸੀ ਉਹ ਫਲਾਣਾ ਚਲਾ ਗਿਆ ਉੱਥੇ, ਉਹ ਮੰਦਰ ਸੀ ਉੱਥੇ ਮੱਥਾ ਟੇਕਣ ਚਲਾ ਗਿਆ।
ਜੀ।
ਸੋ ਕੁੱਲ ਮਿਲਾ ਕੇ ਹੁਣ ਔਰ ਇਹ ਇਹਦਾ ਹਸ਼ਰ ਮੈਨੂੰ ਇਹ ਲੱਗਦਾ ਹੈ ਕਿ ਇਹ ਸੰਜੀਵ ਸ਼ਾਮੀ ਦਾ ਹੇਮੰਤ ਕਾਰਕਰੇ ਵਰਗਾ ਹੋਏਗਾ। ਇਹ ਕੋਈ ਇਮਾਨਦਾਰ ਬੰਦਾ ਹੈ, ਉਹਨੇ ਸੱਚਮੁੱਚ ਹੀ ਇਹ ਦੇਖਿਆ ਕਿ ਵੀ ਇਹ ਟੈਰਰਿਜ਼ਮ ਦੇ ਦੂਜੇ ਤੀਜੇ ਕੀ ਕਿੱਧਰ ਨੂੰ ਚੱਲ ਰਿਹਾ, ਔਰ ਕਾਬੂ ਇਹਨਾਂ ਦੇ ਮੇਨ ਬੰਦੇ ਹੀ ਆ ਗਏ, ਜਿਵੇਂ ਕਰਨਲ ਪੁਰੋਹਿਤ ਔਰ ਸਾਧਵੀ ਪ੍ਰਗਿਆ ਆ ਗਏ ਸੀ, ਕਿ ਅਲਟੀਮੇਟਲੀ ਇਸ ਲੈਵਲ ਦਾ ਕੰਮ ਬਿਨਾਂ ਇਸ ਲੈਵਲ ਦੇ ਆਰਐਸਐਸ, ਬੀਜੇਪੀ ਸਰਕਾਰ, ਰਾਜਨਾਥ ਸਿੰਘ, ਸਾਰਾ ਸਿਸਟਮ ਹੀ ਉਹਨਾਂ ਦਾ ਹੈ।
ਜੀ। ਜੀ।
ਸੋ ਇਹਨਾਂ ਨੇ ਇੱਕ ਪੂਰਾ ਨੈਟਵਰਕ ਕ੍ਰੀਏਟ ਕੀਤਾ ਹੈ। ਔਰ ਈਵਨ ਇਹ ਨਹੀਂ ਕਿ ਪਾਕਿਸਤਾਨ ਦੀ ਆਈਐਸਆਈ ਇਹਨਾਂ ਤੇ ਸਪਾਈ ਕਰ ਰਹੀ ਹੈ, ਇਹਨਾਂ ਨੇ ਇਸ ਕਿਸਮ ਦਾ ਨੈਟਵਰਕ ਬਣਾ ਕੇ ਪਾਕਿਸਤਾਨ ਔਰ ਦੂਜਿਆਂ ਨੂੰ ਵੀ ਉੱਲੂ ਬਣਾਇਆ ਹੋਇਆ, ਉੱਥੇ ਵੀ ਆਪਣੇ ਬੰਦੇ ਜਿਹੜੇ ਨੇ ਕੋਈ ਖੜੇ ਕੀਤੇ ਹੋਣਗੇ ਇਸ ਕਿਸਮ ਦੇ, ਔਰ ਕਿ ਜੀ ਜੰਮੂ ਕਸ਼ਮੀਰ ਚੋਂ ਮਿਲਟਰੀ ਤੋਂ ਇਨਫੋਰਮੇਸ਼ਨ ਲੈਂਦੇ ਨੇ, ਆਈਐਸਆਈ ਨੂੰ ਪਾਸ ਔਨ ਕਰਦੇ ਨੇ।
ਜੀ।
ਸੋ ਹੁਣ ਇਸ ਸਾਰੇ ਨੂੰ ਜੇ ਤੁਸੀਂ ਬਿਹਾਈਂਡ ਦਾ ਲਾਈਨਸ ਪੜ੍ਹਦੇ ਹੋ, ਵੈਸੇ ਤਾਂ ਬਿਟਵੀਨ ਦਾ ਲਾਈਨਸ ਪੜ੍ਹਿਆ ਵੀ ਸਟੋਰੀ ਸਾਹਮਣੇ ਆ ਜਾਂਦੀ ਹੈ ਕੀ ਹੈ, ਲੇਕਿਨ ਬਿਹਾਈਂਡ ਦਾ ਲਾਈਨਸ ਬੜੀ ਕਲੀਅਰ ਗੱਲ ਹੈ ਕਿ ਇਹ ਵੀ ਬਿਲਕੁਲ ਉਸ ਲਾਈਨ ਦੇ ਉੱਤੇ ਇਹਨਾਂ ਦਾ ਪੂਰਾ ਆਪਰੇਸ਼ਨ ਹੈ, ਜਿਹਦੇ 'ਚ ਕਿ ਇੱਥੇ ਦਹਿਸ਼ਤਗਰਦੀ ਦੀਆਂ ਘਟਨਾਵਾਂ ਕਰਾਓ, ਕਦੇ ਲਸ਼ਕਰੇ ਤਾਇਬਾ ਦੇ ਖਾਤੇ 'ਚ ਪਾ ਦਿਓ, ਕਦੇ ਕਿਸੇ ਦੇ ਖਾਤੇ 'ਚ ਪਾ ਦਿਓ, ਦੁਨੀਆ 'ਚ ਫਿਰ ਕੈਂਪੇਨ ਚਲਾਓ ਕਿ ਪਾਕਿਸਤਾਨ ਟੈਰਰਿਸਟ ਕੰਟਰੀ ਹੈ, ਇਹਨੂੰ ਜਿਹੜਾ ਹੈ ਉਹ ਐਪੀ ਸੈਂਟਰ ਆਫ ਟੈਰਰਿਜ਼ਮ ਹੈ, ਇਹਨੂੰ ਦਹਿਸ਼ਤਗਰਦ ਐਲਾਨੋ, ਇਹਦੇ ਤੇ ਪਾਬੰਦੀ ਲਾਓ।
ਜੀ। ਜੀ।
ਔਰ ਇੱਕ ਪਾਸੇ ਇਹ ਕੰਮ ਚੱਲ ਰਿਹਾ, ਦੂਜੇ ਪਾਸੇ ਅਸੀਂ ਦੇਖਦੇ ਹਾਂ ਕਿ ਕਿਵੇਂ ਇਹਨਾਂ ਨੇ ਲੁੱਟ ਪਾਈ ਹੋਈ ਹੈ। ਉਹ ਠੱਗ ਰਾਮਦੇਵ ਜਿਹੜਾ ਉਥੋਂ ਸਲਵਾਰ ਪਾ ਕੇ ਦੌੜਿਆ ਕਰਪਸ਼ਨ ਦੂਰ ਕਰਦੇ, ਹੁਣ ਪਤੰਜਲੀ ਦੇ ਥੱਲੇ ਜਿੰਨਾ ਵੱਡਾ ਨੈਟਵਰਕ ਨੂੰ ਬਣਾ ਕੇ ਦਿੱਤਾ ਹੈ, ਹਜ਼ਾਰਾਂ ਏਕੜ ਜ਼ਮੀਨ ਘੱਟੋ ਘੱਟ ਦਸ ਸਟੇਟਾਂ 'ਚ ਅਨਅਕਾਊਂਟਡ ਜਿਹੜੀ ਟੈਕਸ ਪੇਅਰ ਮਨੀ ਦੀ ਉਹ ਦਿੱਤੀ ਹੋਈ ਹੈ। ਔਰ ਹੁਣ ਅੱਜ ਦੀ ਇੱਕ ਖਬਰ ਸੀ ਕਿ B S B S F jawans to use Ramdev's Patanjali products. ਹੁਣ ਬੀ ਐਸ ਐਫ ਦੇ ਲੱਖਾਂ ਸੋਲਜਰ ਨੇ ਜਿਹੜੇ ਉਹਨਾਂ ਦੇ ਲਈ ਜਵਾਨ ਕੰਮ ਕਰਦੇ ਨੇ।
ਜੀ
ਹੁਣ ਉਹਨਾਂ ਦੇ ਉਹਨਾਂ ਨੇ ਕੰਟੀਨਾਂ ਇਹਦੀਆਂ ਖੋਲ ਕੇ ਔਰ ਇਹਦਾ ਫਰਾਡ ਪ੍ਰੋਡਕਟ ਜਿਹੜੇ ਨੇ ਉਹ ਵੇਚਣ। ਹੁਣ ਇਹ ਹੈ ਕਿ ਜਿਹੜੀ ਮਨੀ ਲੁੱਟ ਰਹੇ ਨੇ ਦੋਨੋਂ ਪਾਸੇ। ਹੁਣ ਰਾਮਦੇਵ ਡਿਕਲੇਅਰਡ ਆਰ ਐਸ ਐਸ ਦਾ ਐਂਬੈਸਡਰ, ਈਵਨ ਅੱਜ ਤੋਂ ਦਸ ਸਾਲ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਉਹ ਸੁਦਰਸ਼ਨ ਭਈਆ ਨੇ ਕਿਹਾ ਸੀ ਕਿ ਜੀ ਇਹ ਸਾਡਾ ਜਿਹੜਾ ਹੈ, ਇਹ ਆਰ ਐਸ ਐਸ ਦਾ ਸਾਡਾ ਬ੍ਰਾਂਡ ਐਂਬੈਸਡਰ ਹੈ।
ਜੀ।
ਹੁਣ ਇਹ ਹੈ ਕਿ ਜੀ after yoga skills, B S F troops will use products prepared by Baba Ramdev promoted Patanjali brand as the border guarding force is set to open over a dozen such stores in its campuses around the country, ਕਿ ਇੱਕ ਦਰਜਨ ਤੋਂ ਜ਼ਿਆਦਾ ਜਿਹੜੇ ਇਹਦੇ ਕੈਂਪਸ ਨੇ ਮੁਲਕ ਭਰ 'ਚ ਖੋਲ੍ਹੇ ਜਾਣਗੇ। The first such shop was on Wednesday inaugurated at B S F camp here in the national capital. ਪਹਿਲਾ ਸਟੋਰ ਆਲਰੇਡੀ ਦਿੱਲੀ 'ਚ ਉਹਨਾਂ ਨੇ ਖੋਲ੍ਹਿਆ। ਫਿਰ ਉਹਦੇ 'ਚ ਜਿਹੜੀ ਉਹਨਾਂ ਦੀ B S F wives welfare association, ਉਹਨਾਂ ਨੂੰ ਕਿਹਾ ਕਿ ਜੀ ਅਸੀਂ ਜਿਹੜਾ ਹੈ ਇਹਨਾਂ ਨੂੰ ਪ੍ਰਮੋਟ ਕਰਾਂਗੇ। ਫਿਰ ਉਹਨਾਂ ਨੇ ਕਿਹਾ ਜੀ ਅਸੀਂ ਉਹਨਾਂ ਨੂੰ ਇਸ ਦੇ ਉੱਤੇ ਕੰਸੈਸ਼ਨ ਦੇਵਾਂਗੇ, ਅਠਾਈ ਪਰਸੈਂਟ ਦੇ ਦੇਵਾਂਗੇ, ਬਾਰਾਂ ਪਰਸੈਂਟ ਦੇ ਦੇਵਾਂਗੇ। ਔਰ ਜਿਹੜੇ ਉਹਨਾਂ ਦੇ ਨੇ ਆਲਰੇਡੀ ਬੀ ਐਸ ਐਫ ਦੇ ਕੈਂਪਸ, ਉਹ ਅਗਰਤਲਾ ਚ ਨੇ, ਗਵਾਲੀਅਰ ਚ ਹੈ, ਗੁਹਾਟੀ ਚ ਹੈ, ਜੋਧਪੁਰ ਚ ਹੈ, ਸਿਲੀਗੁੜੀ ਹੈ, ਜਲੰਧਰ ਹੈ, ਕੋਲਕਾਤਾ ਹੈ, ਜੰਮੂ, ਬੰਗਲੌਰ, ਸਿਚਾਰ, ਅਹਿਮਦਾਬਾਦ, ਹਜ਼ਾਰੀਬਾਗ ਤੇ ਇੰਦੌਰ।
ਜੀ
ਹੁਣ ਇਹਨਾਂ ਸਾਰਿਆਂ ਦੇ ਵਿੱਚ ਜਿਹੜਾ ਇਹ, ਔਰ ਪਹਿਲਾਂ ਇਹਨੂੰ ਹੀ ਪ੍ਰਮੋਟ ਕਰਨ ਦੇ ਲਈ ਪਹਿਲਾਂ ਜਿਹੜੀ ਮੈਗੀ ਦੇ ਉੱਤੇ ਆਇਆ ਜੀ, ਮੈਗੀ 'ਚ ਲੈਡ ਆ ਗਿਆ, ਫਲਾਣਾ ਆ ਗਿਆ, ਬੰਦ ਕਰਤੀ, ਸਟਾਤੀ, ਛਾਪੇ ਪਾਤੇ। ਫਿਰ ਇਨ ਦਾ ਮੀਨ ਟਾਈਮ ਜਦੋਂ ਕਲੀਅਰੈਂਸ ਦਿੱਤੀ, ਇਹਦਾ ਉਹ ਸੜੇ ਜੇ ਆਟੇ ਦਾ ਕੁਝ ਬਣਿਆ, ਉਹ ਬਾਜ਼ਾਰ 'ਚ ਲੈ ਆਂਦਾ ਕਿ ਜੀ ਮੈਗੀ ਨਾਲੋਂ ਜ਼ਿਆਦਾ ਫਲਾਣਾ ਤੇ ਢਿਮਕਾ।
ਨੂਡਲਸ,
ਹਾਂ, ਸੋ ਨੂਡਲਸ ਦੇ ਨਾਂ ਤੇ ਵੂਡਲਸ, ਹਾਂਜੀ।
ਵੂਡਲਸ ਵੂਡਲਸ ਜੀ।
ਸੋ ਇਸ ਕਿਸਮ ਦਾ ਡਰਾਮਾ, ਉਧਰੋਂ ਪ੍ਰੋਪੇਗੈਂਡਾ ਹੈ, ਕੋਕਾ ਕੋਲਾ ਨਾ ਪੀਓ, ਗਊ ਮੂਤਰ ਜਿਹੜਾ ਉਹਦੇ ਚ ਆਹ ਗੁਣ ਨੇ ਕੋਕ ਦੇ ਉੱਤੇ, ਔਰ ਕਿਸ ਕਿਸਮ ਦਾ ਪ੍ਰਚਾਰ। ਹੁਣ ਇਹ ਰਾਮਦੇਵ ਮਰਡਰਰ, ਇਹਨੇ ਇੱਕ ਸਿੱਖ ਜਿਹੜਾ ਡਰਾਈਵਰ ਉਹਦੇ ਆਸ਼ਰਮ 'ਚ ਮਾਰਿਆ। ਉਹ ਸਰ ਗੁਰਚਰਨ ਸਿੰਘ ਬੱਬਰ ਨੇ ਇੰਟਰਵਿਊ 'ਚ ਵੀ ਕਿਹਾ ਸੀ ਵੀ ਕਿਸ ਕਿਸਮ ਦਾ, ਈਵਨ ਰਾਜੀਵ ਦੀਕਸ਼ਤ ਨਾਂ ਦਾ ਬੰਦਾ ਜਿਹਨੇ ਐਵੇਂ ਜਾਲੀ ਜਿਹਾ ਇਤਿਹਾਸ ਹੀ ਸੁਣਾਉਂਦਾ ਸੀ, ਲੇਕਿਨ ਉਹਦੀ ਪਪੂਲੈਰਿਟੀ ਜ਼ਿਆਦਾ ਵੱਧ ਰਹੀ ਸੀ, ਇਹਦੇ ਆਸ਼ਰਮ 'ਚ ਹੀ ਸੀ, ਉਹਦੀ ਵੀ ਭੇਤਭਰੀ ਹਾਲਤ 'ਚ ਮੌਤ ਹੋਈ।
ਜੀ,
ਔਰ ਜਿਹੜੇ ਉਹਦੇ ਐਡਮਾਇਰਰ ਸੀ ਉਹਨਾਂ ਦਾ ਕਹਿਣਾ ਸੀ ਕਿ ਰਾਮਦੇਵ ਇਹਨਾਂ ਦੇ ਪਿੱਛੇ। ਸੋ ਇਹ ਬਹੁਤ ਵੱਡਾ ਫਰਾਡ ਆਦਮੀ, ਲੇਕਿਨ ਅੱਜ ਬੀ ਐਸ ਐਫ ਵੀ ਇਹਨਾਂ ਇਹਦੇ ਲਈ ਖੁੱਲ੍ਹ ਗਈ ਹੈ। ਨਾਂਗੇ ਸਾਧੂ ਇਹਨਾਂ ਦੇ ਸਿਆਚਨ ਗਲੇਸ਼ੀਅਰ ਦੇ ਉੱਤੇ ਫੌਜ ਫੌਜ ਦੇ ਨਾਲ ਰੱਖਿਆ ਕਰ ਰਹੇ ਨੇ।
ਰੱਖਿਆ ਕਰਦੇ ਨੇ।
ਔਰ ਇਸ ਸਾਰੇ ਚੋਂ ਤੁਸੀਂ ਜਿਹੜਾ ਹੁਣ ਕਿਸ ਕਿਸਮ ਦੀਆਂ ਸਪਾਈ ਰਿੰਗਸ ਇਹਨਾਂ ਨੇ ਬਣਾਈਆਂ ਹੋਈਆਂ ਨੇ ਕਿ ਫੌਜ ਕਿੱਥੇ ਪੋਸਟਡ ਹੈ, ਕੀ ਹੈ, ਉਹਦੇ ਹੀ ਜਾਣਕਾਰੀ ਇਹਨਾਂ ਦੇ I T cell ਦੇ ਇੰਚਾਰਜ ਤੇ ਦੂਜੇ ਜਿਹੜੇ ਨੇ ਉਹ ਸਾਰੇ ਸਪਾਈਂਗ ਦੇ ਨਾਂ ਥੱਲੇ ਕਿਵੇਂ ਇਨਸਾਈਡ ਵੜੇ ਹੋਏ ਨੇ, ਫੌਜੀ ਮੁਖੀ ਕਿਹਨੇ ਬਣਨਾ, ਉਹ ਅਜੀਤ ਡੋਵਲ ਦਾ ਰਿਸ਼ਤੇਦਾਰ ਰਾਵਤ ਜਿਹੜਾ ਉਹਨੂੰ ਫੌਜੀ ਮੁਖੀ ਬਣਾਇਆ ਹੋਇਆ।
ਜੀ।
ਸੋ ਕੁੱਲ ਮਿਲਾ ਕੇ ਆਲਰੇਡੀ ਇਹ ਜਿਹੜੀ ਪੂਰੀ ਹਿੰਦੂਤਵਾ ਸੀ ਨਾ ਜੀ ਕਿ ਵੀ ਸਟੇਟ ਬਣਾ ਦੇਣਗੇ, ਨਹੀਂ ਬਣਾਉਣਗੇ, ਸੰਵਿਧਾਨ 'ਚ ਕਦੋਂ ਅਮੈਂਡਮੈਂਟ ਹੋਏਗੀ, already as a Hindu nation ਉਹਨਾਂ ਨੇ ਬਾਕੀ ਸਾਰੇ ਜਿਹੜੇ ਲੋਕ ਕਾਰੋਬਾਰੀ ਨੇ ਉਹਨਾਂ ਨੂੰ ਪਾਸੇ ਕਰਨਾ ਸ਼ੁਰੂ ਕੀਤਾ ਹੋਇਆ ਔਰ ਇਹਨਾਂ ਦਾ ਜਿਹੜਾ ਆਪਣਾ ਜਿਹੜਾ ਇਹ ਸੌਦਾ ਵੇਚ ਰਹੇ ਨੇ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਪਹਿਲਾ ਇਸ਼ੂ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇੱਥੇ ਲੈਣੇ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਆਫਟਰ this short break.